ਸਾਡੇ ਵੀਰ ਬਾਈ ਦਲਵੀਰ ਗਿੱਲ ਦੇ ਮਿੱਤਰ ਨਾਭੇ ਤੋਂ ਸਾਰੀ ਟੀਮ ਪੁੱਜੀ ਹੈ।
ਮੈਂ ਬੇਨਤੀ ਕਰਦਾ, ਪਹਿਲੇ ਸੈਮੀ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਦਰਸ਼ਕ ਵੀਰੇ, ਇੱਕ ਪਲੇਅਰ ਅੱਜ ਦੇ ਕਬੱਡੀ ਕੱਪ ਤੇ ਆਇਆ, ਇੱਕ ਵਾਰ ਇਧਰਲੇ ਪਾਸੇ ਨਿਗਾਹ ਮਾਰਿਓ ਜਿੱਧਰ ਕੈਮਰੇ ਲੱਗੇ ਆ। ਓਏ ਪਿੱਥੋਂ ਵਾਲੇ ਸ਼ੀਰੇ ਜੱਟ ਦੇ ਜੱਫੇ ਕਿਹਨੇ ਕਿਹਨੇ ਵੇਖੇ ਆ? ਸ਼ੀਰਿਆ ਆ ਵੱਡੇ ਭਾਈ, ਚੱਲ ਕੇ ਦੋ ਕਦਮ ਗਰਾਊਂਡ ਦੇ ਵਿੱਚ। ਸ਼ੀਰਾ ਚੌਹਾਨ ਪਰਿਵਾਰ ਦਾ ਚੋਬਰ ਆਇਆ। ਸ਼ੀਰਾ ਜਿੰਨਾ ਚਿਰ ਖੇਡਿਆ, ਇੱਕ ਜ਼ੋਰ ਦੇ ਨਾਲ ਖੇਡਿਆ, ਜਿੰਨਾ ਚਿਰ ਗਰਾਊਂਡ ਜਿੱਤਿਆ, ਓਨਾ ਚਿਰ ਹੀ ਲੋਕਾਂ ਦੇ ਦਿਲ ਜਿੱਤਿਆ। ਸ਼ੀਰਾ ਪਿੱਥੋਂ ਪੁੱਜ ਗਿਆ ਆ, ਝੋਟੇ ਦੇ ਨਾਂ ਦੀਆਂ ਤਾੜੀਆਂ ਮਾਰ ਦਿਓ।
ਕਿਆ ਬਾਤ ਹੈ, ਇਹ ਪਹਿਲਾ ਖਿਡਾਰੀ ਸੀ
ਇਹਨੇ ਵੀਹ ਸਾਲ ਮੇਲੇ ਲੁੱਟੇ ਆ, ਵੀਹ ਸਾਲ, ਦੋ ਦਹਾਕੇ।
ਜਿਹਨੇ ਸੇਵਕ ਮੋਟਰਸਾਈਕਲ ਜਿੱਤ ਕੇ ਏਜੰਸੀ ਬਣਾਉਣ ਦਾ ਦਮ ਰੱਖਿਆ। ਇੱਕ ਜ਼ੋਰ ਦੇ ਨਾਲ ਪਿੱਥੋਂ ਵਾਲੇ ਸ਼ੀਰੇ ਦਾ ਵੀ ਧੰਨਵਾਦ।
ਹੈਲੋ। ਇੱਕ ਆ ਗੱਡੀ ਆਈ, ਸਾਈਡ ਤੇ ਕਰ ਲਓ।
ਕਿਆ ਬਾਤ ਹੈ, ਜਗਸੀਰ ਸ਼ੀਰਾ ਪਿੱਥੋਂ ਵਾਲਾ ਵੱਡਾ ਮਾਣ ਹੈ ਖੇਡ ਕਬੱਡੀ ਦਾ।
ਤੀਹ ਤੇਰਾਂ ਡਬਲ ਜ਼ੀਰੋ ਇਕਵੰਜਾ ਫੋਰਚੂਨਰ ਗੱਡੀ, ਫੋਰਚੂਨਰ ਗੱਡੀ ਸਾਈਡ ਤੇ ਕਰ ਲਓ, ਡਬਲ ਜ਼ੀਰੋ ਸਤਵੰਜਾ।
ਜਸ਼ਨ ਆਸਟ੍ਰੇਲੀਆ ਤੇ ਲਖਵੀਰ ਯੂ ਐਸ ਏ ਦਾ ਮਾਣ ਸਨਮਾਨ ਹੋਵੇਗਾ।
ਸਾਰਿਆਂ ਨੂੰ ਬੇਨਤੀ ਹੈ, ਸੇਵਕ ਇੱਕ ਮਿੰਟ, ਸਾਡੀ ਪੰਜਾਬ ਪੁਲਿਸ ਵੱਲੋਂ ਬੇਨਤੀ ਆ, ਫੇਰ ਨਾ ਕਿ ਕਿਸੇ ਦਾ ਡੰਡਾ ਫਿਰ ਗਿਆ, ਜਿਹਦਾ ਕੋਈ ਕੰਮ ਨਹੀਂ, ਗਰਾਊਂਡ ਤੋਂ ਬਾਹਰਲੇ ਪਾਸੇ ਜੋ ਹੱਥ ਬੰਨ੍ਹ ਕੇ ਬੇਨਤੀ ਹੈ।